ਤਰਨਤਾਰਨ ਜ਼ਿਮਨੀ ਚੋਣ ਦਾ ਨਤੀਜਾ ਆਉਣਾ ਬਾਕੀ ਹੈ। ਪੰਜ ਰਾਉਂਡਾਂ ਦੇ ਵਿੱਚ ਕਰੀਬ ਸਵਾ ਸੌ ਵੋਟ ਜਿਹੜੀ ਹੈ ਉਹ ਨੀਟੂ ਸ਼ਟਰਾਂ ਵਾਲੇ ਨੂੰ ਪਈ ਆ। ਮੇਰੇ ਨਾਲ ਮੌਜੂਦ ਨੇ ਨੀਟੂ ਸ਼ਟਰਾਂ ਵਾਲਾ, ਗੱਲਬਾਤ ਕਰ ਲੈਂਦੇ ਆ। ਨੀਟੂ ਬਾਈ, ਪੂਰੇ ਪੰਜਾਬ 'ਚ ਘੁੰਮਦੇ ਹੋ, ਵੋਟਾਂ ਤਰਨ ਤਾਰਨ ਦੇ ਵਿੱਚ ਵੀ ਸਵਾ ਸੌ ਹੀ ਪਈ ਆ ਫਿਲਹਾਲ।
ਦੇਖੋ ਜੀ, ਇਹ ਤਾਂ ਲੋਕਾਂ ਦਾ ਲੋਕਤੰਤਰ ਹੈਗਾ ਜੀ, ਪਰ ਇਹ ਗੱਲ ਹੈ ਜੀ, ਦੇਖੋ ਆਪਾਂ ਤੀਹ ਹਜ਼ਾਰ ਰੁਪਏ ਨਾਲ ਕਿੰਨੀ ਕੁ ਲੜਾਈ ਕਰ ਸਕਦੇ ਆ ਜੀ। ਤੀਹ ਹਜ਼ਾਰ ਰੁਪਏ ਦੇ ਵਿੱਚ ਜਿੰਨਾ ਲੜਿਆ ਗਿਆ, ਆਪਾਂ ਲੜਦੇ ਪਏ ਆ। ਜੇ ਬਾਬਾ ਸਾਹਿਬ ਨੇ ਸਾਨੂੰ ਇੱਕ ਸੰਵਿਧਾਨ ਦਿੱਤਾ ਆ ਵੀ ਪੜ੍ਹੋ ਲਿਖੋ, ਆਗੇ ਬੜੋ, ਸੰਘਰਸ਼ ਕਰੋ, ਇਹ ਬਾਬਾ ਸਾਹਿਬ ਦਾ ਮੂਲ ਮੰਤਰ ਹੈ। ਇਹ ਆਪਣੇ ਦਿਮਾਗ 'ਚ ਵਸਿਆ ਵਾ ਤੇ ਆਪਾਂ ਸੰਘਰਸ਼ ਕਰਦੇ ਪਏ ਆ। ਜੇ ਹੁਣ ਸੰਘਰਸ਼ ਵਿੱਚ ਲੋਕੀ ਸਾਡਾ ਸਾਥ ਨਹੀਂ ਦੇ ਰਹੇ ਤੇ ਫਿਰ ਕੀ ਆ, ਕੋਈ ਗੱਲ ਨਹੀਂ, ਆਪਾਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਨਾਲ ਆ ਤੇ ਨਾਲ ਰਵਾਂਗੇ ਔਰ ਉਹਨਾਂ ਦੀ ਗੱਲ ਜਿਹੜੀ ਸਫਲ ਉਹ ਕਰਕੇ ਦਿਖਾਵਾਂਗੇ।
ਨੀਟੂ ਬਾਈ, ਕ- ਕਮੇਟੀ ਚੱਕ ਕੇ ਇਲੈਕਸ਼ਨ ਲੜਿਆ?
ਹਾਂਜੀ, ਤੀਹ ਹਜ਼ਾਰ ਰੁਪਏ ਚੱਕੀ ਕਮੇਟੀ, ਤਿੰਨ ਹਜ਼ਾਰ ਰੁਪਏ ਘਾਟੇ ਤੇ। ਤੀਹ ਹਜ਼ਾਰ ਦੀ ਕਮੇਟੀ ਸੀਗੀ, ਉਹ ਚੱਕ ਲਈ ਸੀ ਤਿੰਨ ਹਜ਼ਾਰ ਰੁਪਏ ਘਾਟੇ ਤੇ, ਚੱਕ ਕੇ ਉਹੀ ਲੈ ਕੇ ਆਏ ਜੀ ਇੱਥੇ।
ਘਰ ਵਾਲੀ ਨਹੀਂ ਕਹਿੰਦੀ ਵੀ ਆ ਕਮੇਟੀ ਕਿਤੇ ਚੰਗੇ ਥਾਂ ਲਾ ਲਈਏ ਆਪਾਂ, ਆ ਇਲੈਕਸ਼ਨ ਲੜਦੇ ਹੋ ਨਾ ਜਿੱਤਦੇ ਹੋ?
ਦੇਖੋ ਨਹੀਂ, ਬਾਕੀ ਐਨ ਆਰ ਆਈ ਵੀਰ ਸਾਰੇ ਸਾਡੀ ਮਦਦ ਕਰੂਗੇ, ਅੱਜ ਨਹੀਂ ਤੇ ਕੱਲ। ਇਹ ਐਨ ਆਰ ਆਈ ਵੀਰ ਬਹੁਤ ਵਧੀਆ ਬੰਦੇ ਨੇ ਔਰ ਜੇ ਸਾਡੀ ਕਦੀ ਸੁਣ ਸਾਡੀ ਬਾਂਹ ਫੜਨਗੇ, ਕੋਈ ਸਾਡੇ ਕੋਲ ਪੈਸੇ ਦੇਣਗੇ ਕਦੀ, ਆਪਾਂ ਵੀ ਵੱਡੇ ਇਲੈਕਸ਼ਨ ਜਿੱਤਾਂਗੇ। ਇਹਨਾਂ ਲੋਕਾਂ ਨੇ ਤੇ ਸਿਰਫ ਰਿਸ਼ਵਤ ਦੇ ਕੇ ਪੈਸੇ, ਕਿਸੇ ਨੇ ਦਸ ਹਜ਼ਾਰ ਤੱਕ, ਕਿਸੇ ਨੇ ਹਜ਼ਾਰ ਦਿੱਤਾ, ਕਿਸੇ ਨੇ ਦੋ ਹਜ਼ਾਰ ਤੱਕ, ਕਿਸੇ ਨੇ ਸ਼ਰਾਬ ਦਿੱਤੀ ਆ, ਕਿਸੇ ਨੇ ਕੁਝ ਦਿੱਤਾ। ਇਹ ਸਿਰਫ ਉੱਦਾਂ ਵੋਟਾਂ ਮਿਲੀਆਂ, ਜਿਹੜੀਆਂ ਹੱਕ ਸੱਚ ਦੀਆਂ ਵੋਟਾਂ ਉਹ ਨੀਟੂ ਸ਼ਟਰਾਂ ਨਾਲ ਪਈਆਂ, ਨਾ ਕਿਸੇ ਨੂੰ ਪਾਣੀ ਪਿਆ, ਨਾ ਕਿਸੇ ਨੂੰ ਹੋਇਆ। ਔਰ ਦੇਖੋ ਵੱਡੀ ਗੱਲ ਇਹ ਹੈ ਕਿ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਕਿੱਦਾਂ ਸਾਡੇ ਬੱਚਿਆਂ ਨੂੰ ਕੁੱਟਿਆ ਜਾ ਰਿਹਾ, ਕਿੱਦਾਂ ਧੱਕਾ ਹੋ ਰਿਹਾ ਉਹਨਾਂ ਨਾਲ, ਕੋਈ ਬੰਦਾ ਨਹੀਂ ਬੋਲਦਾ ਪਿਆ, ਸਾਰੇ ਚੁੱਪ ਕਰਕੇ ਬੈਠੇ ਆ। ਹੈਂ ਕੀ ਗੱਲ, ਉਹ ਸਾਡੇ ਬੱਚੇ ਆ, ਸਾਡੇ ਸਮਾਜ ਵਿੱਚ ਬੱਚੇ ਆ, ਸਾਡੇ ਭੈਣ ਭਰਾ ਨੇ, ਹਿੰਦੂ ਮੁਸਲਿਮ ਸਿੱਖ ਸਾਰੇ ਸਾਡੇ ਭਰਾ ਨੇ। ਅਸੀਂ ਡਿਜੀਟਲ ਇੰਡੀਆ ਬਣਾਉਣਾ ਚਾਹੁੰਦੇ, ਭਾਰਤ ਦੇਸ਼ ਬਣਾਉਣਾ ਚਾਹੁੰਦੇ ਆ ਵੀ ਜਾਤਾਂ ਧਰਮਾਂ ਤੋਂ ਉੱਠ ਕੇ ਇੱਕ ਵਧੀਆ ਗੱਲ ਕਰੀਏ, ਇੱਕ ਵਧੀਆ ਤਰੀਕਾ ਲੈ ਕੇ ਆਈਏ। ਇਹ ਲੀਡਰ ਸਾਡੀ ਗੱਲ ਨਹੀਂ ਸੁਣਦੇ।
ਰਾਜਾ ਵੜਿੰਗ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ? ਬੂਟਾ ਸਿੰਘ ਨੂੰ ਕਹਿੰਦੇ ਇੱਕ ਕਾਲਾ ਜਿਹਾ ਪੱਠੇ ਪਾਉਂਦਾ।
ਦੇਖੋ, ਜ਼ਰੂਰੀ ਨਹੀਂ ਜਿਹਦਾ ਰੰਗ ਕਾਲਾ ਉਹਦਾ ਦਿਲ ਵੀ ਕਾਲਾ ਹੋਵੇ। ਬੰਦਾ ਦਿਲ ਦਾ ਗੋਰਾ ਹੋ ਸਕਦਾ, ਰੰਗ ਦਾ ਭੈੜਾ ਹੋਵੇਗਾ। ਕਾਲਾ ਅੰਦਰੋਂ ਰੰਗ ਦਾ ਜਿਹੜਾ ਦਿਲ ਦਾ ਖੋਟਾ ਬੰਦਾ ਉਹ ਕਦੀ ਨਹੀਂ, ਕਹਿੰਦੇ ਨਾ ਜਿਹੜਾ ਦਿਲ ਦਾ ਅੰਦਰੋਂ ਮੈਲਾ ਬੰਦਾ ਉਹਨੂੰ ਉਹਨੂੰ ਕੀ ਪਤਾ ਲੱਗਣਾ। ਕਹਿੰਦੇ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਬਾਹਰੋਂ ਕੀ ਕੁਝ ਖੱਟਣਗੇ, ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ। ਐਤਕੀ ਤੇ ਜਿੱਤ ਗਿਆ, ਅਗਲੀ ਵਾਰ ਜਿੱਤ ਕੇ ਦਿਖਾਵੇ ਮੈਨੂੰ ਰਾਜਾ ਵੜਿੰਗ। ਮੈਂ ਤਾਂ ਆਪਣੀ ਐਸੀ ਕੌਮ ਭਾਈਚਾਰੇ ਨੂੰ ਕਹਿਣਾ ਚਾਹੁੰਦਾ, ਦੋ ਹਜ਼ਾਰ ਸਤਾਈ ਸਾਰੇ ਆਜ਼ਾਦ ਖੜੇ ਹੋ, ਕਿਸੇ ਪਾਰਟੀ ਨੂੰ ਵੋਟ ਨਾ ਪਾਓ, ਆਪਣੇ ਕੌਮ ਅੱਗੇ ਲੈ ਕੇ ਆਓ। ਸਾਡੀ ਕੌਮ ਜਿਹੜੀ ਆ ਬੀਜੇਪੀ ਦੇ ਵਿੱਚ ਵੀ ਆ, ਅਕਾਲੀਆਂ ਦੇ ਵਿੱਚ, ਬਹੁਜਨ ਸਮਾਜ ਪਾਰਟੀ ਦੇ ਵਿੱਚ, ਆਮ ਆਦਮੀ ਦੇ ਪਾਰਟੀ ਦੇ ਵਿੱਚ ਆ, ਹਰ ਜਗ੍ਹਾ ਤੇ ਸਾਡੇ ਹਾਥੀ ਦੇ ਵਿੱਚ, ਸਾਰੀ ਜਗ੍ਹਾ ਸਾਡੀ ਕੌਮ ਆ, ਸਾਡੀ ਇਕੱਠੀ ਕੌਮ ਹੋ ਯਾਰ।
ਤੁਸੀਂ ਕਿਹਾ ਜੇ ਰਾਜਾ ਰਾਜਾ ਹੈ ਤਾਂ ਫਿਰ ਮੈਂ ਮਹਾਰਾਜਾ ਹਾਂ।
ਦੇਖੋ ਰਾਜਾ ਵਾ ਤੇ ਅਸੀਂ ਮਹਾਰਾਜੇ ਆ, ਅਸੀਂ ਉਹਨੂੰ ਕੀ ਮੰਨਦੇ ਆ? ਸਾਡੀਆਂ ਵੋਟਾਂ ਤੇ ਜਿੱਤ ਕੇ ਸਾਡੇ ਤੇ ਅਗਲਾ ਹੁਕਮ ਕਰ ਰਿਹਾ ਅੱਜ। ਸਾਡੇ ਸਮਾਜ ਵਾਸਤੇ ਬੜੀ ਵੱਡੀ ਗੱਲ ਵਾ, ਇੱਕ ਇੱਕ ਸਾਡੇ ਸਮਾਜ ਨਾਲ ਧੱਕਾ ਕਰ ਰਿਹਾ ਇਹ। ਇੱਕ ਇੱਕ ਇਹ ਗੱਲ ਆ ਤੇ ਦੂਜਾ ਗੱਲ ਆ ਜਿਹੜਾ ਦੇਖੋ ਇੱਥੇ ਐਸਪੀ ਮੈਡਮ ਸਾਡੇ ਸਿਸਟਰ ਨੇ ਜਿਹੜਾ ਇਹਨੂੰ ਸਸਪੈਂਡ ਕਰਾਇਆ ਗਿਆ, ਅਕਾਲੀ ਦਲ ਵੱਲੋਂ ਰਿਪੋਰਟ ਕੀਤੀ ਗਈ ਹੈ, ਐਕਸ਼ਨ ਬੀਜੇਪੀ ਨੇ ਲਿੱਤਾ, ਸਸਪੈਂਡ ਕਰਤਾ। ਉਹ ਆਈਪੀਐਸ ਅਫਸਰ ਬਣਨ ਵਾਸਤੇ ਕਿੰਨੀ ਮਿਹਨਤ, ਕਿੰਨੀ ਕਿੰਨੀ ਕਿੰਨਾ ਕਿੰਨਾ ਜ਼ੋਰ ਲਾਣਾ ਪੈਂਦਾ। ਇਹਨਾਂ ਨੂੰ ਸਸਪੈਂਡ ਕਰਨ ਲੱਗੇ ਇੱਕ ਮਿੰਟ, ਕਿਉਂਕਿ ਜੋ ਬੀਜੇਪੀ ਕਹਿ ਰਹੀ ਹੈ, ਜੋ ਬੀਜੇਪੀ ਕਹਿ ਰਹੀ ਹੈ ਉਹੀ ਚੋਣ ਕਮਿਸ਼ਨਰ ਮੰਨਦਾ ਪਿਆ, ਧੱਕਾ ਚੱਲਦਾ ਪਿਆ।
ਅੱਛਾ ਮੈਂ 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 ਅੱਛਾ, ਮੈਂ ਇੱਕ ਜੀ ਇੱਕ ਤੁਸੀਂ ਗਾਣਾ ਵੀ ਲਿਖਿਆ ਕਹਿੰਦੇ ਹੁਣ ਰੀਸੈਂਟਲੀ।
ਹਾਂਜੀ, ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਤੇਲਾ, ਕਿ ਈਵਨ ਵਿੱਚ ਪੈਂਦਾ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ ਫਾਈਵ ਜੀ ਦੇ ਪਿੱਛੇ ਕੋਈ ਚੱਲ ਰਿਹਾ ਘੋਟਾਲਾ, ਕਰੋਨਾ ਤੇ ਬੈਠੀ ਸਰਕਾਰ ਕਿਉਂ ਮੌਨ, ਇਹ ਮਜ਼ਾਕ ਹੈ ਕਿਆ? ਹੁਣ ਦੇਖੋ, ਸਾਡੇ ਹੜ੍ਹ ਆਇਆ ਸੀ ਨਾ ਜਦੋਂ, ਸਾਰੇ ਲੋਕਾਂ ਨੇ ਸਾਰੇ ਲੋਕਾਂ ਨੇ ਜਾ ਕੇ ਉੱਥੇ ਰਾਸ਼ਨ ਦੇਣਾ ਸ਼ੁਰੂ ਕੀਤਾ। ਹਰ ਇੱਕ ਧਰਮ ਬੰਦੇ ਨੇ, ਹਰ ਇੱਕ ਬੰਦਾ ਪਹੁੰਚਿਆ। ਮੋਦੀ ਦਾ ਟਰੱਕ ਪਹੁੰਚਿਆ, ਅਕਾਲੀ ਦਲ ਦਾ ਟਰੱਕ ਪਹੁੰਚਿਆ, ਬਹੁਜਨ ਸਮਾਜ ਪਾਰਟੀ ਦਾ ਪਹੁੰਚਿਆ, ਸਾਰੇ ਬੰਦੇ ਉੱਥੇ ਪਹੁੰਚੇ। ਅੱਜ ਯੂਨੀਵਰਸਿਟੀ ਦੇ ਬੱਚਿਆਂ ਨੂੰ ਕੁੱਟਿਆ ਜਾ ਰਿਹਾ, ਬਾਬਾ ਸਾਹਿਬ ਦਾ ਮੂਲ ਮੰਤਰ ਖਤਮ ਕੀਤਾ ਜਾ ਰਿਹਾ। ਬਾਬਾ ਸਾਹਿਬ ਦਾ ਸੰਵਿਧਾਨ ਦੇ ਵਿੱਚ ਕਈ ਫੋਟੋਆਂ ਲੱਗ ਗਈਆਂ, ਕੋਈ ਬੰਦਾ ਨਹੀਂ ਬੋਲਦਾ ਪਿਆ।
ਅੱਛਾ ਬਾਈ, ਬ- ਮਨ ਉਦਾਸ ਹੈਗਾ ਨੀਟੂ ਬਾਈ ਜੈਨੂਇਨਲੀ?
ਉਦਾਸ ਹੁੰਦਾ ਹੀ ਆ ਜੀ ਬੰਦਾ, ਇੰਨੀ ਦੂਰੋਂ ਆਇਆ ਬੰਦਾ, ਚਲੋ ਇੱਕ ਦੋ ਵੋਟਾਂ 'ਚ ਬੰਦਾ ਹਾਰ ਜਾਵੇ ਤੇ ਇੱਥੇ ਲੀਡ ਹੀ ਬੜੀ ਪਿੱਛੇ ਆ ਜੀ, ਕੀ ਕਰੀਏ। ਸਾਡਾ ਨੰਬਰ ਕਹਿੰਦੇ ਸਾਡੀ ਵਾਰੀ ਤੇ ਲੱਗਦਾ ਏ ਰੱਬ ਸੁੱਤਾ ਹੀ ਰਹਿ ਗਿਆ। ਉਹ ਪਰ ਜਿਹੜੇ ਜਿਨ੍ਹਾਂ ਨੇ ਆਪਣੀ ਵੋਟਾਂ ਵੇਚੀਆਂ ਨਾ, ਕੰਮ ਉਹਨਾਂ ਦੇ ਮੈਨੂੰ ਹੋਣਗੇ ਨਾ, ਫੇਰ ਕਰਕੇ ਦਿਖਾਇਓ। ਜਿਹੜਾ ਮਰਜ਼ੀ ਜੇ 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 ਤਰਨ ਤਾਰਨ ਜ਼ਿਲ੍ਹੇ 'ਚ ਕੰਮ ਹੋ ਜਾਣ ਤੇ ਮੈਂ ਮੂੰਹ ਕਾਲਾ ਕਰਕੇ ਖੋਤੇ ਤੇ ਬੈਠੂੰਗਾ ਜੀ, ਫੋਟੋ ਕਰਾ ਕੇ ਜਾਊਂਗਾ। ਕਦੀ ਨਹੀਂ ਖੋਤੇ ਤੇ ਬੈਠੂੰਗਾ ਮੈਂ।
ਮੂੰਹ ਮੂੰਹ ਕਾਲਾ ਕਰਕੇ ਖੋਤੇ
ਵਜ੍ਹਾ ਕਿਉਂ? ਇੱਥੇ ਕਈ ਐਕਸੀਡੈਂਟ ਹੁੰਦੇ, ਰੋਜ਼ ਐਕਸੀਡੈਂਟ ਹੁੰਦੇ, ਰੋਜ਼ ਇੱਕ ਬੰਦਾ ਬੰਦਾ ਮਰਦਾ, ਰੋਜ਼ ਦੋ ਬੰਦੇ ਮਰਦੇ ਆ। ਕਿਸੇ ਐਮਐਲਏ ਨੇ ਅੱਜ ਤੱਕ ਕਦੇ ਖਬਰ ਖਬਰ ਹੋਈ? ਇਹ ਤਾਂ ਚਲੋ ਤੁਸੀਂ ਪੱਤਰਕਾਰ ਹੋ, ਦੇਸ਼ ਦਾ ਚੌਥਾ ਸਤੰਭ ਹੋ, ਤੁਸੀਂ ਲੈ ਕੇ ਆਉਂਦੇ ਸਾਹਮਣੇ ਵੀ ਆਹ ਦੇਖੋ ਏਦਾਂ ਹੋਇਆ। ਲੋਕਾਂ ਕੋਲ ਨਹੀਂ ਟਾਈਮ ਹੁੰਦਾ ਸੁਣਨ ਦਾ, ਪਰ ਇੱਥੇ ਨਸ਼ਾ, ਇੱਥੇ ਐਕਸੀਡੈਂਟ, ਇੱਥੇ ਧੱਕਾ ਹੋ ਰਿਹਾ।
ਟੋਪੀ ਹਰੇਕ ਵਾਰ ਨਵੀਂ ਹੁੰਦੀ ਹੈ, ਇਸ ਵਾਰ ਰੰਗ ਨਵਾਂ ਹੀ ਚੁਣਿਆ।
ਨਹੀਂ, ਇਹ ਕਿਸੇ ਨੇ ਦਿੱਤੀ ਹੈ ਜੀ। ਹਾਂਜੀ।
ਟੋਪੀ ਵੀ ਤੁਹਾਨੂੰ ਕੋਈ ਪਾ ਦਿੰਦਾ?
ਦੇ ਦਿੰਦੇ ਜੀ, ਆਪਣੇ ਕੋਲ ਗਰੀਬ ਬੰਦੇ, ਸਾਡੇ ਕੋਲ ਕੁਝ ਵੀ ਨਹੀਂਗਾ। ਇੱਥੇ ਇੱਕ ਗਰੀਬ ਸਾਨੂੰ ਕੀ, ਅੱਜ ਇੱਥੇ ਇਲੈਕਸ਼ਨ ਨਹੀਂ ਜੇ ਸਾਰੇ ਆਪਾਂ ਹਾਰ ਜਾਂਗੇ ਤਾਂ ਅੱਗੇ ਜਾ ਕੇ ਲੜ ਲਾਂਗੇ। ਸਾਰੇ ਕੰਮ ਹੀ ਆਪਾਂ ਵਾਰਾਣਸੀ ਵੀ ਲੜ ਕੇ ਆਏ ਹਾਂ। ਵਾਰਾਣਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਵੀ ਇਲੈਕਸ਼ਨ ਲੜਿਆ। ਉਹਨਾਂ ਨੇ ਕਿਹਾ ਸੀਗਾ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਜਿਹੜਾ ਬੰਦਾ ਸੰਵਿਧਾਨ ਨੂੰ ਨਹੀਂ ਮੰਨੇਗਾ, ਜਿਹੜੀ ਪਾਰਟੀ ਨਹੀਂ ਮੰਨੇਗੀ, ਅਸੀਂ ਉਸ ਪਾਰਟੀ ਠੋਕਰ ਮਾਰਦੇ ਹਾਂ। ਸਾਡੀ ਕੌਮ ਨੂੰ ਟਾਰਗੇਟ ਕੀਤਾ, ਸਾਡੇ ਗੁਰੂ ਰਵਿਦਾਸ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ, ਸਾਡੇ ਵਾਲਮੀਕ ਸਮਾਜ ਨੂੰ ਟਾਰਗੇਟ ਕੀਤਾ, ਸਾਡੇ ਜੇ ਗੱਲ ਕਰੀਏ ਤੇ ਸਾਰੇ ਸਮਾਜਾਂ ਨੂੰ ਟਾਰਗੇਟ ਕਰ, ਐਸਸੀ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ, ਸਾਡੇ ਜਿਹੜੇ ਭਰਾ ਹੈ, ਸਾਰੇ ਸਮਾਜ ਨੂੰ ਟਾਰਗੇਟ। ਹੁਣ ਰਾਜਾ ਵੜਿੰਗ ਨੇ ਕਿੱਡਾ ਵੱਡਾ ਬਿਆਨ ਦੇ ਦਿੱਤਾ ਹੈ, ਇਹ ਬਿਆਨ ਦੇਣ ਵਾਲੀ ਗੱਲ ਸੀਗੀ? ਸਾਡੀਆਂ ਵੋਟਾਂ ਜਿੱਤ ਕੇ ਤੇ ਸਾਨੂੰ
ਰਾਜਾ ਕਿਤੇ ਮਿਲਿਆ, ਕੁਝ ਕਹੋਗੇ ਫਿਰ?
ਮੈਂ ਬਿਲਕੁਲ ਜੀ ਉਹਨੂੰ ਕਹੂੰਗਾ, ਇੱਕ ਵਾਰੀ ਮੇਰੇ ਕੋਲ ਮਾਈਕ ਖੋਹਿਆ ਸੀ ਉਹਨੇ, ਉਹ ਕੱਢਾਂਗੇ ਰੜਕਾ। ਔਰ ਮੈਂ ਇੱਕ ਹੋਰ ਕੱਢਾਂਗੇ ਜੀ, ਕਿਉਂ ਨਹੀਂ ਕੱਢਾਂ?
ਵੜਿੰਗ ਨਾਲ ਰੜਕਾਂ ਕੱਢੋਗੇ?
ਜੇ ਸਮਾਜ ਨੂੰ ਸਾਡੇ ਮਾੜਾ ਕਹੂਗਾ, ਸਾਡੇ ਦੇਖੋ ਮਜ਼੍ਹਬੀ ਸਿੱਖ ਭਰਾਵਾਂ ਨੂੰ ਇੰਨਾ ਇੰਨੀ ਗੱਲ ਕਹਿ ਗਿਆ ਉਹ, ਯਾਰ ਬੜੀ ਮਾੜੀ ਗੱਲ ਹੈ ਯਾਰ, ਇਹ ਬਹੁਤ ਮਾੜੀ ਗੱਲ ਹੈ।
ਤਾਂ ਨੀਟੂ ਸ਼ਟਰਾਂ ਵਾਲਾ ਮੌਜੂਦ ਸੀ, ਕਹਿੰਦੇ ਕਮੇਟੀ ਚੱਕ ਕੇ ਅਸੀਂ ਇਲੈਕਸ਼ਨ ਲੜੀ ਹੈ ਤਾਂ ਫਿਰ ਮੈਂ ਕੀ ਕਰਾਂ? ਕਹਿੰਦਾ ਮੈਂ ਤੀਹ ਹਜ਼ਾਰ ਰੁਪਇਆ। ਰਾਜਾ ਵੜਿੰਗ ਕਹਿੰਦੇ ਅਗਰ ਵੜਿੰਗ ਰਾਜਾ ਹੈ ਤਾਂ ਫਿਰ ਮੈਂ ਮਹਾਰਾਜਾ ਹੈ, ਰੜਕਾਂ ਜ਼ਰੂਰ ਕੱਢਾਂਗੇ। ਤਾਂ ਨੀਟੂ ਸ਼ਟਰਾਂ ਵਾਲੇ ਦਾ ਬੇਹੱਦ ਰੋਚਕ ਇੰਟਰਵਿਊ ਆ। ਕਹਿੰਦੇ ਮਨ ਜ਼ਰੂਰ ਉਦਾਸ ਹੈ ਪਰ ਇਲੈਕਸ਼ਨ ਜ਼ਰੂਰ ਲੜਦਾ ਰਹੇਗਾ। ਕੈਮਰਾ ਪਰਸਨ ਗੁਲਸ਼ਨ ਨਾਲ ਗਗਨ ਸ਼ੁਕਲਾ, Daily Post Punjabi.